Bhagwant Maan ਸਰਕਾਰ ਨੇ ਕੋਰਟ ਦੇ ਵਿੱਚ ਕਿਹਾ ਕਿ ਅੰਮ੍ਰਿਤਪਾਲ ਦੇ ਉੱਪਰ ਲੱਗੀ NSA ਬਿਲਕੁਲ ਜਾਇਜ਼ ਹੈ, ਬਿਲਕੁਲ ਸਹੀ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਆਪਣੀ NSA ਰੱਦ ਕਰਾਉਣ ਨੂੰ ਲੈ ਕੇ ਇੱਕ ਪਟੀਸ਼ਨ ਜਿਹੜੀ ਆ ਉਹ ਹਾਈ ਕੋਰਟ ਦੇ ਵਿੱਚ ਪਾਈ ਹੋਈ ਹੈ ਔਰ ਉਹਦੇ ਤੇ ਅੱਜ ਸੁਣਵਾਈ ਹੋਈ ਹੈ। ਅੰਮ੍ਰਿਤਪਾਲ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਜਿਹੜੀ ਮੇਰੇ ਤੇ NSA ਲਾਈ ਹੈ ਇਹ ਬਿਲਕੁਲ ਬੇਬੁਨਿਆਦ ਹੈ, ਬੇਬੁਨਿਆਦ ਮੇਰੇ ਤੇ ਇਲਜ਼ਾਮ ਨੇ, ਇਹ ਜਿਹੜੀ NSA ਹੈ ਇਹ ਮੇਰੇ ਤੇ ਬਿਲਕੁਲ ਗਲਤ ਤਰੀਕੇ ਦੇ ਨਾਲ ਲਗਾਈ ਗਈ ਹੈ। ਔਰ ਉਧਰ ਪੰਜਾਬ ਸਰਕਾਰ ਨੇ ਇਹਦੇ ਤੇ ਕਿਹਾ ਕਿ ਨਹੀਂ, ਇਹ ਬਿਲਕੁਲ NSA ਉਹਨਾਂ ਤੇ ਜਾਇਜ਼ ਲੱਗੀ ਹੈ। ਤਾਂ ਇਹ ਸੁਣਵਾਈ ਤੋਂ ਬਾਅਦ ਹੁਣ ਹਾਈ ਕੋਰਟ ਨੇ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ ਅਤੇ ਅਠਾਈ ਅਗਸਤ ਤੱਕ ਇਸ ਮੈਟਰ ਦੇ ਵਿੱਚ, ਇਸ ਮਾਮਲੇ ਦੇ ਵਿੱਚ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ, ਕਿਉਂਕਿ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਇਹ NSA ਬਿਲਕੁਲ ਜਾਇਜ਼ ਲਾਈ ਗਈ ਹੈ। ਕੁਝ ਤੱਥ ਸਾਡੇ ਕੋਲੇ, ਕੁਝ ਸਬੂਤ ਇਹੋ ਜਿਹੇ, ਕੁਝ ਗੱਲਾਂ ਸਾਡੇ ਕੋਲੇ, ਕੁਝ ਇਨਪੁਟਸ ਜਿਹੜੇ ਕਹਿੰਦੇ ਹੈਗੇ ਆ ਜਿਹੜੇ ਇਹ ਆਉਣ ਵਾਲੀ ਤਰੀਕ ਤੇ ਅਸੀਂ ਪੇਸ਼ ਕਰ ਦਿਆਂਗੇ ਔਰ ਜਿਸ ਤੋਂ ਬਾਅਦ ਇਹ ਸਾਫ਼ ਹੋ ਜਾਊਗਾ ਕਿ NSA ਬਿਲਕੁਲ ਜਾਇਜ਼ ਲੱਗੀ ਹੈ। ਤਾਂ ਬਹੁਤ ਵੱਡੀ ਅਪਡੇਟ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ NSA ਦੇ ਤਹਿਤ ਬੰਦ ਨੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਅਤੇ ਹੁਣ ਉਹਨਾਂ ਨੇ ਆਪਣੀ ਉਸੇ NSA ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਅਤੇ ਹਾਈ ਕੋਰਟ ਨੇ ਹੁਣ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ ਅਤੇ ਅਠਾਈ ਅਗਸਤ ਤੱਕ ਇਸ ਪੂਰੇ ਮਸਲੇ ਦੇ ਵਿੱਚ ਉਹਨਾਂ ਤੋਂ ਜਵਾਬ ਮੰਗਿਆ। ਪਰ ਵੱਡੀ ਗੱਲ ਇਹ ਹੈ ਕਿ Bhagwant Maan ਸਰਕਾਰ ਨੇ ਹਾਈ ਕੋਰਟ ਦੇ ਵਿੱਚ ਇਹ ਗੱਲ ਕਹਿ ਦਿੱਤੀ ਹੈ ਕਿ NSA ਜਿਹੜੀ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਪਰ ਲੱਗੀ ਹੈ ਉਹ ਬਿਲਕੁਲ ਸਹੀ ਲੱਗੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਪਟੀਸ਼ਨ ਦੇ ਵਿੱਚ ਕਿਹਾ ਸੀ ਕਿ ਮੇਰੇ ਉੱਪਰ ਲੱਗੀ NSA ਬਿਲਕੁਲ ਗਲਤ ਹੈ, ਮੇਰੇ ਤੇ ਲੱਗੇ ਦੋਸ਼ ਜਿਹੜੇ ਬਿਲਕੁਲ ਗਲਤ ਨੇ, ਬੇਬੁਨਿਆਦ ਨੇ। ਹੁਣ ਮੈਂ ਸੰਸਦ ਦਾ ਸਦੱਸਿਆ ਹੈਗਾ, ਮੈਂ ਸੰਸਦ ਦਾ ਮੈਂਬਰ ਹੈਗਾ, ਸੰਵਿਧਾਨ ਦੀ ਸਹੁੰ ਵੀ ਜਿਹੜੀ ਉਹਨਾਂ ਨੇ ਚੁੱਕੀ ਹੈ ਤੇ ਉਹਨਾਂ ਨੂੰ ਕਈ ਲੱਖ ਵੋਟਾਂ ਪਈਆਂ ਨੇ ਅਤੇ ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਜਿਸ ਤੋਂ ਬਾਅਦ ਉਹ ਸੰਸਦ ਮੈਂਬਰ ਬਣ ਚੁੱਕੇ ਨੇ, ਸੰਵਿਧਾਨ ਦੀ ਸਹੁੰ ਚੁੱਕੀ ਹੈ ਤੇ ਹੁਣ NSA ਜਿਹੜੀ ਉਹਨਾਂ ਦੀ ਰੱਦ ਕੀਤੀ ਜਾਵੇ, ਇਹ ਪਟੀਸ਼ਨ ਦੇ ਵਿੱਚ ਲਿਖਿਆ ਗਿਆ ਸੀਗਾ। ਤਾਂ ਪੰਜਾਬ ਸਰਕਾਰ ਨੇ ਸੁਣਵਾਈ ਦੇ ਦੌਰਾਨ ਇਹ ਗੱਲ ਕਹੀ ਹੈ ਕਿ ਨਹੀਂ, ਇਹ ਅੰਮ੍ਰਿਤਪਾਲ ਉੱਪਰ ਲੱਗੀ NSA ਜਿਹੜੀ ਉਹ ਬਿਲਕੁਲ ਜਾਇਜ਼ ਹੈ, ਬਿਲਕੁਲ ਸਹੀ ਹੈ ਔਰ ਆਉਣ ਵਾਲੀ ਤਰੀਕ ਦੇ ਉੱਪਰ ਅਸੀਂ ਹੁਣ ਇਹਦੇ ਵਿੱਚ ਜਿਹੜੀ ਕੁਝ ਇਨਪੁਟਸ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਕਿ ਇਹ ਸਾਫ਼ ਕਰ ਦੇਣਗੀਆਂ ਕਿ ਅੰਮ੍ਰਿਤਪਾਲ ਉੱਪਰ ਲੱਗੀ ਜਿਹੜੀ NSA ਉਹ ਬਿਲਕੁਲ ਸਹੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਪਾਲ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈਗੇ ਆ ਔਰ ਜਦੋਂ ਉਹਨਾਂ ਨੂੰ ਇਸ NSA ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀ ਤਾਂ ਉਦੋਂ ਤੋਂ ਹੀ ਪੰਜਾਬ ਸਰਕਾਰ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਕਾਫੀ ਜ਼ਿਆਦਾ ਵਿਰੋਧਤਾ ਦਾ ਸਾਹਮਣਾ ਕਰਨਾ ਪਿਆ ਸੀ। ਅੱਜ ਤੱਕ ਵੀ ਇਹ ਮਸਲਾ ਬਹੁਤ ਜ਼ਿਆਦਾ ਉੱਠ ਰਿਹਾ, ਚਾਹੇ ਉਹ ਅਕਾਲੀ ਦਲ ਦੇ ਲੋਕ ਹੋਣ, ਚਾਹੇ ਉਹ ਕਾਂਗਰਸ ਦੇ ਲੋਕ ਹੋਣ। ਬਹੁਤ ਸਾਰੇ ਲੋਕ ਇਹ ਸਵਾਲ ਚੁੱਕਦੇ ਨੇ ਕਿ ਠੀਕ ਆ, ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜਿੰਨੀ ਗਲਤੀ ਕੀਤੀ ਸੀ ਉਨੀ ਉਹਨਾਂ ਨੂੰ ਸਜ਼ਾ ਮਿਲ ਜਾਣੀ ਚਾਹੀਦੀ ਹੈ, ਪਰ ਇਸ ਤਰੀਕੇ ਨਾਲ NSA ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਣਾ ਇਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਵਾਸਤੇ ਜਾਇਜ਼ ਨਹੀਂ ਹੈ। ਇਹ ਇਲਜ਼ਾਮ ਲਗਾਤਾਰ ਲੱਗ ਰਹੇ ਨੇ ਕਿ Bhagwant Maan ਸਰਕਾਰ ਅਤੇ ਕੇਂਦਰ ਸਰਕਾਰ ਜਿਹੜੀ ਹੈ ਉਹ ਸਿੱਖ ਨੌਜਵਾਨਾਂ ਦੇ ਨਾਲ ਧੱਕਾ ਕਰ ਰਹੀ ਹੈ ਔਰ ਉਹਨਾਂ ਦੇ ਲੋਕਤੰਤਰ ਦਾ ਜਿਹੜਾ ਘਾਣ ਕਰ ਰਹੀ ਹੈ। ਅਜਿਹੇ ਇਲਜ਼ਾਮ ਜਿਹੜੇ ਲਗਾਤਾਰ Bhagwant Maan ਸਰਕਾਰ ਅਤੇ ਕੇਂਦਰ ਸਰਕਾਰ ਦੇ ਉੱਤੇ ਲੱਗ ਰਹੇ ਸੀ। ਤਾਂ ਹੁਣ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵੱਲੋਂ ਜਿਹੜੀ ਜਿਹੜੀ ਚੋਣ ਹੈ, ਲੋਕ ਸਭਾ ਚੋਣ ਜਿੱਤਣ ਤੋਂ ਬਾਅਦ, ਐਮਪੀ ਬਣਨ ਤੋਂ ਬਾਅਦ, ਹੁਣ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਹੈ, ਜਿਹਦੇ ਵਿੱਚ ਉਹਨਾਂ ਨੇ ਆਪਣੀ NSA ਨੂੰ ਬਿਲਕੁਲ ਗਲਤ ਦੱਸਿਆ ਤੇ NSA ਰੱਦ ਕਰਨ ਦੀ ਅਪੀਲ ਵੀ ਜਿਹੜੀ ਆ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਪਰ ਪੰਜਾਬ ਸਰਕਾਰ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਨਹੀਂ ਜੀ, ਇਹ NSA ਬਿਲਕੁਲ ਸਹੀ ਲੱਗੀ ਹੈ ਔਰ ਆਉਣ ਵਾਲੀ ਤਰੀਕ ਦੇ ਉੱਪਰ ਅਸੀਂ ਜਿਹੜੇ ਇਹਦੇ ਤੇ ਤੱਥ, ਕੁਝ ਇਨਪੁਟਸ ਜਿਹੜੇ ਆ ਸਾਡੇ ਕੋਲੇ, ਉਹ ਪੇਸ਼ ਕਰ ਦਿਆਂਗੇ। ਤਾਂ ਵੱਡੀ ਗੱਲ ਹੈ ਔਰ ਵੱਡੀ ਖਬਰ ਹੈ ਕਿ ਅੰਮ੍ਰਿਤਪਾਲ ਦੀ NSA ਨੂੰ ਲੈ ਕੇ ਪੰਜਾਬ ਸਰਕਾਰ ਨੇ ਮੰਨਿਆ ਕਿ NSA ਬਿਲਕੁਲ ਜਾਇਜ਼ ਲੱਗੀ ਹੋਈ ਹੈ ਔਰ ਉਹਨਾਂ ਨੇ ਕਿਹਾ ਕਿ ਆਉਣ ਵਾਲੀ ਤਰੀਕ ਤੇ ਅਸੀਂ ਕੁਝ ਇਹੋ ਜਿਹੀਆਂ ਇਨਪੁਟਸ ਜਾਰੀ ਕਰਾਂਗੇ ਜਿਸ ਤੋਂ ਬਾਅਦ ਸਾਫ਼ ਹੋ ਜਾਏਗਾ ਕਿ NSA ਜਾਇਜ਼ ਹੈ। ਔਰ ਹੁਣ ਕੇਂਦਰ ਨੂੰ ਅਤੇ ਪੰਜਾਬ ਸਰਕਾਰ ਨੂੰ ਹਾਈ ਕੋਰਟ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਤੇ ਅਠਾਈ ਅਗਸਤ ਤੱਕ ਹੁਣ ਇਸ ਮਸਲੇ ਦੀ ਸੁਣਵਾਈ ਜਿਹੜੀ ਆ ਹੋਏਗੀ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ।